ਦੋ ਮਿੰਟ ਸਰ, ਇੱਕ ਮਿੰਟ।
ਸਰ,
ਬਸ ਠੀਕ।
ਓਕੇ।
ਇਹ ਸਾਰੇ ਚੱਲਣ ਚੱਲੀਏ।
ਆਮ ਆਦਮੀ ਪਾਰਟੀ ਕਰਤਾ ਲਾਈਵ।
ਆਮ ਆਦਮੀ ਪਾਰਟੀ, ਪੰਜਾਬ ਦੇ।
ਓਕੇ, ਕਰਤਾ ਕਰਤਾ ਨਾ ਸਰ ਤੁਸੀਂ?
ਕਿਹੜੀ? ਬਹੁਤ।
ਹੈਲੋ ਸਰ, ਲਾਈਵ ਲਾਈਵ।
ਪਿੱਛੇ ਥੋੜਾ ਪਿੱਛੇ ਆ ਜਾਓ। ਆ ਕੈਮਰਾ।
ਇੱਕ ਮਿੰਟ ਸਰ।
ਧੰਨਵਾਦ ਜੀ ਸਾਰਿਆਂ ਦਾ। ਅਹ ਜਿਹੜੇ ਜਿਹੜੇ ਵੀ ਅਦਾਰੇ ਤੋਂ ਤੁਸੀਂ ਆਏ ਹੋ, ਚਾਹੇ ਪ੍ਰਿੰਟ ਮੀਡੀਆ ਤੋਂ, ਇਲੈਕਟ੍ਰੋਨਿਕ ਮੀਡੀਆ ਤੋਂ, ਸੋਸ਼ਲ ਮੀਡੀਆ ਤੋਂ, ਜਿਸ ਵੀ ਅਦਾਰੇ ਤੋਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਬੜੇ ਅਹਿਮ ਸਬਜੈਕਟ ਦੇ ਉੱਤੇ ਤੁਹਾਡੇ ਨਾਲ ਗੱਲ ਕਰਨੀ ਹੈ। ਕੱਲ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਪੰਜਾਬ ਪੁਲਿਸ ਦੀ ਮੁਸਤੈਦੀ ਦੇ ਨਾਲ ਅੱਸੀ ਹਜ਼ਾਰ ਲੀਟਰ ਇਥਨੋਲ ਜਿਹੜਾ ਉਹ ਬਰਾਮਦ ਕੀਤਾ ਗਿਆ ਸੀਗਾ ਔਰ ਹੁਣ ਤੱਕ ਪੁਲਿਸ ਨੇ ਇੱਕ ਲੱਖ ਸੱਤਰ ਹਜ਼ਾਰ ਇਥਨੋਲ ਜਿਹੜਾ ਉਹ ਬਰਾਮਦ ਕੀਤਾ ਹੈ। ਇਥਨੋਲ, ਜਿਵੇਂ ਤੁਸੀਂ ਜਾਣਦੇ ਹੋ ਕਿ ਨਕਲੀ ਸ਼ਰਾਬ ਬਣਾਉਣ ਦੇ ਜ਼ਿਆਦਾ ਕੰਮ ਆਉਂਦਾ ਔਰ ਕਿਸੇ ਵੇਲੇ ਪੰਜਾਬ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਹੁੰਦੀ ਸੀ, ਤੁਹਾਨੂੰ ਯਾਦ ਹੋਣਾ, ਜਿਹੜੀਆਂ ਫੈਕਟਰੀਆਂ ਚੱਲਦੀਆਂ ਸੀਗੀਆਂ ਨਕਲੀ ਸ਼ਰਾਬ ਦੀਆਂ, ਉਹ ਇਸੇ ਦੇ ਨਾਲ ਸ਼ਰਾਬ ਤਿਆਰ ਕੀਤੀ ਜਾਂਦੀ ਸੀ ਤੇ ਬਦਕਿਸਮਤੀ ਦੇ ਨਾਲ ਉਹ ਪਟਿਆਲੇ ਦੇ ਵਿੱਚ ਹੀ ਅਹ, ਸੀਗੀਆਂ ਫੈਕਟਰੀਆਂ ਉਸ ਵੇਲੇ। ਕਿੰਨਾ ਕਿੰਨਾ ਦੇ ਨਾਮ ਬੋਲਦੇ ਸੀ, ਤੁਹਾਨੂੰ ਸਭ ਨੂੰ ਪਤਾ, ਉਹਦੇ ਮੈਂ ਉਸ ਵਿਸਥਾਰ ਦੇ ਵਿੱਚ ਨਹੀਂ ਜਾਣਾ। ਜਿਹੜਾ ਇਹ ਇਥਨੋਲ ਲਿਆਂਦਾ ਗਿਆ ਸੀਗਾ, ਇੱਕ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਗਈ ਆ, ਉਹਦੇ ਵਿੱਚ ਜਿਹੜਾ ਇੱਕ ਅਕਾਲੀ ਆਗੂ ਆ, ਉਹਦੇ ਵੱਲੋਂ ਇਹ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਜਿਹੜੀ ਉਹ ਅਹ, ਕੀਤੀ ਗਈ ਆ ਔਰ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਅਕਾਲੀ ਆਗੂ ਜਿਹੜਾ ਉਹ ਇਹ ਦੱਸਣ ਦੀ ਕੋਸ਼ਿਸ਼ ਦੇ ਵਿੱਚ ਹੈ ਕਿ ਇਹ ਪੁਲਿਸ ਨੇ ਗਲਤ ਫੜਿਆ ਔਰ ਉਹ ਇਹ ਕਹਿੰਦਾ ਹੈ ਕਿ ਇਹ ਜਿਹੜਾ ਇਥਨੋਲ ਆ, ਇਹ ਅਹ, ਜਿਹੜਾ ਟਰੱਕ ਵਾਲੇ ਨੇ ਉਹ ਵੀ ਇਹ ਕਹਿੰਦੇ ਆ ਕਿ ਅਸੀਂ ਇਹ ਵੇਚਣ ਦੇ ਵਾਸਤੇ ਨਹੀਂ ਸੀ ਲਿਜਾ ਰਹੇ, ਬਲਕਿ ਨੇੜੇ ਜਿਹੜਾ ਤੇਲ ਸੋਧਕ ਕਾਰਖਾਨਾ ਇਹ ਉੱਥੇ ਜਾ ਰਿਹਾ ਸੀਗਾ। ਕੁਝ ਪਿਕਚਰਸ ਨੇ ਜਿਹੜੀਆਂ ਪੁਲਿਸ ਅਹ, ਨੇ ਉਸ ਵੇਲੇ ਅਹ, ਲਈਆਂ ਸਨ, ਮੈਂ ਇੱਕ ਇੱਕ ਕਰਕੇ ਤੁਹਾਨੂੰ ਦਿਖਾ ਦਿੰਦਾ। ਇਥੋਂ ਤੁਹਾਨੂੰ ਇਹ ਪਤਾ ਲੱਗੂਗਾ ਕਿ ਕਿਸ ਤਰੀਕੇ ਦੇ ਨਾਲ ਪੂਰੀ ਤਿਆਰੀ ਸੀਗੀ ਡਰੰਮਾਂ ਦੇ ਵਿੱਚ ਕਿਵੇਂ ਪਾਉਣ ਦੇ ਵਾਸਤੇ। ਹਰ ਜਿਹੜੀ ਚੀਜ਼ ਆ, ਹਰ ਇਕਵਿਪਮੈਂਟ ਉਹਨਾਂ ਦੇ ਕੋਲੇ ਸੀਗਾ ਕਿ ਕਿਵੇਂ ਇਹਨੂੰ ਡਰੰਮਾਂ ਦੇ ਵਿੱਚ ਜਿਹੜਾ ਉਹ ਪਾਉਣਾ। ਇਹ ਟਰੱਕ ਜਿਹੜਾ ਅ, ਫੜਿਆ ਗਿਆ ਸੀ ਗੁਜਰਾਤ ਨੰਬਰ ਵਾਲਾ ਔਰ ਗੁਜਰਾਤ ਤੋਂ ਹੀ ਅ, ਜਿਹੜਾ ਇਹ ਸਾਰਾ ਕੁਝ ਆ ਰਿਹਾ ਸੀ। ਇਹ ਦੇਖੋ ਤੁਸੀਂ, ਸਾਰਾ ਸਿਸਟਮ ਹੈ ਡਰੰਮਾਂ ਦੇ ਵਿੱਚ ਕੱਢਣ ਦੇ ਵਾਸਤੇ। ਭਾਵ ਕਿ ਜਿਹੜੀ ਗੱਲ ਅਕਾਲੀ ਆਗੂ ਕਹਿ ਰਹੇ, ਅਕਾਲੀ ਦਲ ਬਾਦਲ ਦਾ ਉਹ ਪ੍ਰਧਾਨ ਹੈ, ਔਰ ਇਹ ਦੇਖੋ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਉਹ ਔਨ the spot ਫੜੀਆਂ ਗਈਆਂ ਨੇ।
ਔਰ ਇਹ ਸਾਰੀਆਂ ਇਸ ਕਰਕੇ ਸੀਗੀਆਂ ਕਿ ਇਹ ਇਥਾਨੋਲ ਦਾ ਜਿਹੜਾ ਇਸਤੇਮਾਲ ਹੈ, ਜਿਹੜੀ ਗੱਲ ਚੀਮਾ ਸਾਹਿਬ ਨੇ ਕਹੀ ਸੀ ਕਿ ਗਲਤ ਜਗ੍ਹਾ ਦੇ ਉੱਤੇ ਹੋ ਸਕਦਾ ਸੀਗਾ, ਪਰ ਪੁਲਿਸ ਦੀ ਮੁਸਤੈਦੀ ਦੇ ਨਾਲ ਇਹ ਜਿਹੜਾ ਫੜਿਆ ਗਿਆ। ਸਵਾਲ ਜਿਹੜਾ ਮੈਂ ਇਹ ਖੜਾ ਕਰਨਾ ਚਾਹੁੰਦਾ, ਮੈਂ ਪੁੱਛਣਾ ਚਾਹੁੰਦਾ ਅਕਾਲੀ ਦਲ ਬਾਦਲ ਨੂੰ ਕਿ ਜਦੋਂ ਤੁਹਾਡਾ ਸੱਤ ਤੋਂ ਸਤਾਰਾਂ ਤੱਕ ਰਾਜ ਸੀ, ਜਦੋਂ ਕਿਤੇ ਕੋਈ ਨਸ਼ਾ ਸਮਗਲਰ ਫੜਿਆ ਜਾਂਦਾ ਸੀ ਤਾਂ ਚੌਵੀ ਘੰਟਿਆਂ ਦੇ ਵਿੱਚ ਕਿਸੇ ਨਾ ਕਿਸੇ ਤੁਹਾਡੇ ਆਗੂ ਦੀ, ਮੰਤਰੀ ਦੀ, ਐਮਐਲਏ ਦੀ ਫੋਟੋ ਉਹਦੇ ਨਾਲ ਸਾਹਮਣੇ ਆ ਜਾਂਦੀ ਹੁੰਦੀ ਸੀ, ਕਿਆ ਦੇਖੋ ਇਹਦੇ ਨਾਲ ਇਹਦਾ ਸੰਬੰਧ ਹੈ। ਇਹਦਾ ਮਤਲਬ ਇਹ ਆ ਕਿ ਤੁਸੀਂ ਸਮੇਂ ਤੋਂ ਅਜੇ ਵੀ ਸਬਕ ਨਹੀਂ ਸਿੱਖਿਆ ਔਰ ਸਿੱਧੀ ਸਿੱਧੀ ਜੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਬੈਠ ਕੇ, ਤਾਂ ਇਹਦਾ ਮਤਲਬ ਉਹਦੇ ਵਿੱਚ ਤੁਹਾਡਾ ਕੋਈ ਨਾ ਕੋਈ ਹਿੱਸਾ ਪੱਤੀ ਹੈ, ਜਿਹਦੇ ਕਰਕੇ ਤੁਸੀਂ ਉਹਨੂੰ ਬਚਾਉਣ ਦੇ ਵਾਸਤੇ ਆ ਗਏ। ਪਿਛਲੇ ਦਿਨਾਂ ਦੇ ਵਿੱਚ ਇਹ ਲੋਕ ਇਸ ਗੱਲ ਦੇ ਉੱਤੇ ਸਿਆਸਤ ਕਰ ਰਹੇ ਸਨ ਕਿ ਪੰਜਾਬ ਦੇ ਵਿੱਚ ਇੰਨੀਆਂ ਮੌਤਾਂ ਹੋ ਗਈਆਂ ਨਕਲੀ ਸ਼ਰਾਬ ਦੇ ਨਾਲ। ਜੇ ਪੁਲਿਸ ਦੀ ਮੁਸਤੈਦੀ ਦੇ ਨਾਲ, ਪੁਲਿਸ ਦੀ ਸਖਤੀ ਦੇ ਨਾਲ ਅੱਸੀ ਹਜ਼ਾਰ ਲੀਟਰ ਜਿਹੜਾ ਐਥਨੋਲ ਫੜਿਆ ਗਿਆ, ਤੇ ਇਹ ਪ੍ਰੈਸ ਕਾਨਫਰੰਸ ਕਰਕੇ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪੁਲਿਸ ਨੇ ਇਹ ਗਲਤ ਫੜਿਆ ਔਰ ਇਹ ਕਿਸੇ ਹੋਰ ਜਗ੍ਹਾ ਦੇ ਉੱਤੇ ਜਾਣਾ ਸੀ। ਮੈਂ ਤੁਹਾਨੂੰ ਸਾਰਾ ਕੁਝ ਜਿਹੜਾ ਜੀ ਉਹ ਵਿਖਾ ਦਿੱਤਾ ਕਿ ਡਰੰਮਾਂ ਦੇ ਵਿੱਚ ਪਾ ਕੇ ਅੱਗੋਂ ਇਹਨੂੰ ਕਿਸ ਕੰਮ ਦੇ ਵਾਸਤੇ ਵਰਤਿਆ ਜਾਣਾ ਸੀ। ਇੱਕ ਵਾਰੀ ਫੇਰ ਅਕਾਲੀ ਆਗੂਆਂ ਦੀ ਜਿਹੜੀ ਹੈ ਜੀ ਉਹ ਬਿਲਕੁਲ ਨੰਗੀ ਚਿੱਟੀ ਤਸਵੀਰ ਸਾਹਮਣੇ ਆ ਕਿ ਉਹੀ ਲੋਕ ਨੇ ਜਿਹੜਾ ਕਿ ਨਸ਼ਿਆਂ ਦੇ ਵੇਚਣ ਵਾਲਿਆਂ ਦੀ ਪਹਿਲਾਂ ਵੀ ਪੁਸ਼ਤ ਪਨਾਹੀ ਕਰਦੇ ਸੀ ਤੇ ਹੁਣ ਇਥਾਨੋਲ ਵਰਗੇ ਜਿਹੜੇ ਕਿ ਨਕਲੀ ਸ਼ਰਾਬ ਬਣਾਉਣ ਦੇ ਵਾਸਤੇ ਵਰਤੇ ਜਾਂਦੇ, ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਵੀ ਦਿਸ ਰਹੇ ਨੇ। ਤੁਹਾਡਾ ਕੋਈ ਸਵਾਲ ਹੋਵੇ ਤੇ ਤੁਸੀਂ ਕਰ ਸਕਦੇ ਹੋ।
ਸਰ, ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਐਥਨੋਲ ਵੱਡੀ ਮਾਤਰਾ ਵਿੱਚ ਫੜੀ ਗਈ ਹੈ ਤੇ ਅਕਾਲੀਆਂ ਨੇ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਹੈ, ਸਾਫ਼ ਤੌਰ ਤੇ ਇਹੀ ਜ਼ਾਹਿਰ ਹੁੰਦਾ ਜਿਵੇਂ ਤੁਸੀਂ ਵੀ ਕਿਹਾ ਵੀ ਉਹਨਾਂ ਦਾ ਹਿੱਸਾ ਪੱਤੀ ਲੱਗਦੀ ਹੈ। ਕੀ ਲੱਗਦਾ ਵੀ ਕਿਸ ਤਰੀਕੇ ਨਾਲ ਹਿੱਸਾ ਪੱਤੀ ਇਸ ਤੋਂ ਪੁਰਾਣੇ ਵੀ ਪਹਿਲਾਂ ਵੀ ਚੱਲਦੇ ਆ ਰਹੇ ਹੋਣੇ ਸਾਰੇ ਸਿਸਟਮ ਇਹ?
ਜਵਾਬ ਤਾਂ ਅਜੇ ਤੱਕ ਪੁਰਾਣਿਆਂ ਦਾ ਨਹੀਂ ਮਿਲਿਆ ਕਿ ਰਾਣੋ ਵਾਲਾ ਸਰਪੰਚ ਜਿਹੜਾ ਸੀਗਾ ਉਹ ਕਿਹਦਾ ਸੀਗਾ ਜਾਂ ਉਹੋ ਜਿਹੇ ਜਿਹੜੇ ਬੰਦੇ ਸੀ, ਨਾਮ ਤਾਂ ਭੋਲੇ ਨੇ ਵੀ ਲੈਤਾ ਸੀ, ਉਹਦਾ ਵੀ ਅੱਜ ਤੱਕ ਜਵਾਬ ਨਹੀਂ ਆਇਆ। ਪਰ ਫਿਰ ਵੀ ਅਸੀਂ ਸਵਾਲ ਜਿਹੜਾ ਉਹ ਪੁੱਛ ਰਹੇ ਹਾਂ ਕਿ ਤੁਹਾਨੂੰ ਇੰਨੀ ਕੀ ਜ਼ਰੂਰਤ ਪੈ ਗਈ ਸੀ ਇਹ ਦੱਸਣ ਦੇ ਵਾਸਤੇ ਕਿ ਪੁਲਿਸ ਨੇ ਜਿਹੜੀ ਇਹ ਅੱਸੀ ਹਜ਼ਾਰ ਲੀਟਰ ਐਥਨੋਲ ਜਿਹੜੀ ਆ ਉਹ ਗਲਤ ਫੜੀ ਹੈ।
ਜਿਹੜੇ ਅਕਾਲੀ ਗਵਰਨਮੈਂਟ ਜਾਂ ਕਾਂਗਰਸ ਜਿਹੜੇ ਲੀਡਰ ਖੁਦ ਹੀ ਨਸ਼ੇ ਦੇ ਜਿਨ੍ਹਾਂ ਦਾ ਨਾਮ ਹੈ ਤੇ ਉਹ ਇਸ ਡਰਾਈਵ ਦਾ ਵਿਰੋਧ ਕਰ ਰਹੇ ਯੁੱਧ ਨਸ਼ੇ ਵਿਰੁੱਧ।
ਦੇਖੋ, ਇਹ ਸਾਰੇ ਜਾਣਦੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਆ ਉਹ ਕਿਹਦੀ ਦੇਣ ਆ। ਬਾਰਾਂ ਸੱਤ ਤੋਂ ਸਤਾਰਾਂ ਵਾਲੀ ਜਿਹੜੀ ਅਕਾਲੀ ਭਾਜਪਾ ਸਰਕਾਰ ਸੀ, ਉਹਦੇ ਵਿੱਚ ਨਸ਼ਾ ਵੇਚਣ ਵਾਲੇ ਵੱਡੇ ਹੋਏ, ਜਵਾਨ ਹੋਏ ਔਰ ਪੰਜਾਬ ਨੂੰ ਬਰਬਾਦੀ ਵਾਲੇ ਰਾਹ ਦੇ ਉੱਤੇ ਉਹਨਾਂ ਨੇ ਜਿਹੜਾ ਉਹ ਤੋਰਿਆ। ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ, ਉਹਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ ਨਸ਼ਾ ਦੇ ਨਸ਼ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਨੇ ਛੇੜਿਆ ਹੋਇਆ, ਜਿਹਦੇ ਤਹਿਤ ਅਸੀਂ ਹਰ ਪਿੰਡ ਤੱਕ ਪਹੁੰਚ ਰਹੇ ਹਾਂ, ਅੱਧੇ ਦੇ ਕਰੀਬ ਪਿੰਡ ਤੇ ਵਾਰਡ ਅਸੀਂ ਕਵਰ ਕਰ ਚੁੱਕੇ ਹਾਂ। ਪੰਦਰਾਂ ਜੂਨ ਤੱਕ ਲਗਭਗ ਅਸੀਂ ਸਾਰੇ ਪਿੰਡ ਤੇ ਸਾਰੇ ਵਾਰਡ ਜਿਹੜੇ ਉਹ ਕਵਰ ਕਰ ਲੈਣੇ ਆ। ਉਹ ਕਹਿੰਦੇ ਸਰਕਾਰ ਦਾ ਫੇਲਰ ਆ ਕਿ ਸਰਕਾਰ ਇਸ ਮੋਰਚੇ ਦੇ ਉੱਤੇ ਫੇਲ ਹੋਈ ਹੈ। ਨਹੀਂ, ਸਰਕਾਰ ਇਸ ਮੋਰਚੇ ਦੇ ਉੱਤੇ ਫੇਲ ਨਹੀਂ ਹੋਈ, ਬਲਕਿ ਅੱਜ ਤੱਕ ਤੁਸੀਂ ਇਤਿਹਾਸ ਦੇਖ ਲਓ, ਕਿਸੇ ਸੂਬੇ, ਕਿਸੇ ਮੁਲਕ ਦੇ ਵਿੱਚ ਏਡੀ ਵੱਡੀ ਨਸ਼ੇ ਦੇ ਵਿਰੋਧ ਦੇ ਵਿੱਚ ਡਰਾਈਵ ਜਿਹੜੀ ਆ ਉਹ ਨਹੀਂ ਚਲਾਈ ਗਈ। ਹਾਂ, ਜਿਹੜੇ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ ਉਹਨਾਂ ਦੀ ਕੁੱਛੜ ਦੇ ਵਿੱਚ ਅਜੇ ਅੱਜ ਜਿਹੜੇ ਉਹ ਕੁਝ ਲੋਕ ਬੈਠੇ ਨੇ ਜਿਨ੍ਹਾਂ ਨੇ ਗੁਟਕਾ ਫੜ ਕੇ ਸਹੁੰ ਖਾਧੀ ਸੀਗੀ ਕਿ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਇਹ ਨਸ਼ੇ ਨੂੰ ਜਿਹੜਾ ਉਹ ਸਮਾਪਤ ਕਰ ਦਿਆਂਗੇ। ਗੁਜਰਾਤ ਦੀ ਪੋਰਟ ਤੋਂ ਕੁਇੰਟਲਾਂ ਦੇ ਵਿੱਚ ਜਿਹੜੀ ਫੜੀ ਜਾ ਰਹੀ ਹੈ ਹੈਰੋਇਨ ਔਰ ਸਮਗਲ ਉੱਥੋਂ ਜਿਹੜੀ ਹੋ ਰਹੀ ਹੈ, ਸਵਾਲ ਉੱਥੇ ਕਰਨ। ਅਸੀਂ ਕੋਈ ਵੇਚਣ ਵਾਲਿਆਂ ਦੇ ਨਾਲ ਸ਼ਾਮਲ ਨਹੀਂ, ਬਲਕਿ ਵੇਚਣ ਵਾਲਿਆਂ ਨੂੰ ਜਿਸ ਕਿਸਮ ਦੀਆਂ ਭਾਜੜਾਂ ਪੰਜਾਬ ਪੁਲਿਸ ਨੇ ਪਾਈਆਂ ਨੇ, ਉਹ ਵਿਸ਼ਵ ਉਸ ਚੀਜ਼ ਨੂੰ ਇਸ ਵੇਲੇ ਦੇਖ ਰਿਹਾ। ਔਰ ਇਹ ਡਰਾਈਵ ਜਿਹੜੀ ਆ, ਇਹ ਕੋਈ ਇੱਕ ਦਿਨ ਦੀ ਡਰਾਈਵ ਨਹੀਂ ਗੀ, ਨਾ ਦੋ ਦਿਨ ਦੀ ਆ। ਅਸੀਂ ਉਦੋਂ ਤੱਕ ਬਿਲਕੁਲ ਨਹੀਂ ਬੈਠਾਂਗੇ। ਅਸੀਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਇਹਦੇ ਉੱਤੇ ਸਿਆਸਤ ਕਰਨੀ ਹੈ ਤਾਂ ਕਰੀ ਜਾਓ, ਤੁਹਾਨੂੰ ਰੋਕਿਆ ਨਹੀਂ ਜਾ ਸਕਦਾ। ਅਸੀਂ ਉਦੋਂ ਤੱਕ ਘਰ ਆਪਣੇ ਨਹੀਂ ਬੈਠਾਂਗੇ, ਸਰਕਾਰ ਉਦੋਂ ਤੱਕ ਨਹੀਂ ਬੈਠੂਗੀ ਜਦੋਂ ਤੱਕ ਅਸੀਂ ਹਰ ਪਿੰਡ, ਹਰ ਵਾਰਡ ਨੂੰ ਬਿਲਕੁਲ ਕਲੀਨ ਨਹੀਂ ਕਰ ਲੈਂਦੇ। ਪੁਲਿਸ ਆਪਣਾ ਕੰਮ ਕਰ ਰਹੀ ਹੈ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਔਰ ਜਿਹੜੀ ਟੀਮ ਗਰਾਊਂਡ ਦੇ ਉੱਤੇ ਕੰਮ ਕਰ ਰਹੀ ਹੈ ਉਹ ਆਪਣਾ ਕੰਮ ਕਰ ਰਹੀ ਹੈ।
ਹੁਣ ਸਭ ਸਿਆਸਤ ਦੀ ਗੱਲ ਕੀਤੀ ਹੈ, ਪ੍ਰਸ਼ਾਸਨ ਪਹਿਲਾਂ ਵੀ ਉਹੀ ਸੀਗਾ ਜਿਹੜੀਆਂ ਪਹਿਲਾਂ ਸਰਕਾਰਾਂ ਦੇ ਵਿੱਚ ਰਿਹਾ। ਕੀ ਲੱਗਦਾ ਪ੍ਰਸ਼ਾਸਨ ਦੇ ਉਦੋਂ ਹੱਥ ਬੰਨੇ ਹੋਏ ਸੀ ਕਿ ਉਹਨਾਂ ਨੂੰ ਜਿਹੜਾ ਕਿ ਇਸ ਤਰੀਕੇ ਦੇ ਨਾਲ ਰਿਕਵਰੀ ਨਹੀਂ ਕਰਨ ਦਿੱਤੀ ਜਾਂਦੀ ਸੀਗੀ? ਹੁਣ ਆਮ ਆਦਮੀ ਪਾਰਟੀ ਨੇ ਜਦ ਤੋਂ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਤੇ ਰਿਕਵਰੀਆਂ ਵੀ ਵੱਡੀਆਂ ਹੋ ਰਹੀਆਂ ਤੇ ਖੁਲਾਸੇ ਵੀ ਹੋ ਰਹੇ ਆ ਬਹੁਤ ਜ਼ਿਆਦਾ ਤੇ ਘਰ ਵੀ ਢਾਏ ਜਾ ਰਹੇ।
ਦੇਖੋ, ਤਿੰਨ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਤੁਸੀਂ ਸਾਡੇ ਕਿਸੇ ਮੰਤਰੀ ਸਾਹਿਬਾਨ, ਕਿਸੇ ਐਮਐਲਏ ਸਾਹਿਬ ਜਾਂ ਕਿਸੇ ਆਗੂ ਦੇ ਨਾਲ ਕਿਸੇ ਨਸ਼ਾ ਤਸਕਰ ਦੀ ਫੋਟੋ ਨਹੀਂ ਵੇਖੀ ਹੋਣੀ, ਜਿਹੜੀਆਂ ਕਿ ਉਦੋਂ ਕਿੰਨੀਆਂ ਆਉਂਦੀਆਂ ਸੀਗੀਆਂ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਹਰ ਰੋਜ਼ ਕੋਈ ਨਾ ਕੋਈ ਫੋਟੋ ਜਿਹੜੀ ਆਉਂਦੀ ਸੀਗੀ। ਕਿਸੇ ਉਹ ਤਸਕਰ ਬਾਅਦ ਚ ਫੜਿਆ ਜਾਂਦਾ ਸੀ, ਉਹਦੀਆਂ ਫੋਟੋਆਂ ਪਹਿਲਾਂ ਆ ਜਾਂਦੀਆਂ ਸੀ। ਘੱਟੋ ਘੱਟ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡਾ ਕੋਈ ਵੀ ਜਿਹੜਾ ਮੰਤਰੀ, ਐਮਐਲਏ ਸਾਹਿਬ ਜਾਂ ਕੋਈ ਅਹੁਦੇਦਾਰ, ਉਹ ਕਿਸੇ ਦੇ ਨਾਲ ਕੋਈ ਸ਼ਾਮਲ ਨਹੀਂਗਾ। ਪੁਲਿਸ ਬਹੁਤ ਤਰੀਕੇ ਦੇ ਨਾਲ ਔਰ ਬੜਾ ਪ੍ਰੋਫੈਸ਼ਨਲ ਵੇ ਦੇ ਨਾਲ ਕੰਮ ਇਸ ਵੇਲੇ ਕਰ ਰਹੀ ਹੈ। ਮਾਨ ਸਾਹਿਬ ਔਰ ਕੇਜਰੀਵਾਲ ਸਾਹਿਬ ਜਾਂ ਜਿੰਨਾ ਸਾਡਾ ਮੰਤਰੀ ਮੰਡਲ ਹੈ ਮਾਨ ਸਾਹਿਬ ਦਾ, ਉਹਨਾਂ ਸਾਰਿਆਂ ਦੀਆਂ ਬਹੁਤ ਸਪਸ਼ਟ ਹਦਾਇਤਾਂ ਨੇ ਕਿ ਕੋਈ ਵੀ, ਚਾਹੇ ਉਹ ਸਾਡਾ ਕੋਈ ਅਹੁਦੇਦਾਰ ਆ, ਕੋਈ ਵੀ ਆ, ਉਹ ਐਨਡੀਪੀਐਸ ਵਾਲੇ ਕੇਸ ਦੇ ਵਿੱਚ ਜੇ ਕੋਈ ਵਿਅਕਤੀ ਫੜਿਆ ਜਾਂਦਾ, ਉਹਦੇ ਵਾਸਤੇ ਸਿਫਾਰਸ਼ੀ ਫੋਨ ਕਿਸੇ ਪੁਲਿਸ ਥਾਣੇ ਦੇ ਵਿੱਚ ਨਹੀਂ ਕਰੂਗਾ।
ਔਰ ਸਰ, ਸਿਫਾਰਸ਼ੀ ਦੀ ਗੱਲ ਕੀਤੀ ਹੈ, ਯੁੱਧ ਨਸ਼ਾ ਵਿਰੁੱਧ ਸਰਕਾਰ ਸਕੀਮ ਚੱਲ ਰਹੀ, ਪਿੱਛੇ ਦੇਖਿਆ ਕਿ ਪਟਿਆਲੇ ਦੇ ਇੱਕ ਐਮਸੀ ਜੋ ਕਿ ਭਾਜਪਾ ਦੇ ਨੇ, ਉਹਨਾਂ ਵੱਲੋਂ ਜ਼ਮਾਨਤ ਵੀ ਦਿੱਤੀ ਗਈ ਹੈ।
ਪੰਨੂ ਸਾਹਿਬ, ਦੋ ਹਜ਼ਾਰ।
ਕੀ ਕਹਿਣਾ ਚਾਹੋਗੇ ਇਹਦੇ ਉੱਪਰ? ਕੀ ਹੋਏ ਕਾਰਵਾਈ ਹੋਏਗੀ?
ਦੇਖੋ, ਅੱਜ ਜਿਹੜੀ ਪ੍ਰੈਸ ਕਾਨਫਰੰਸ ਦਾ ਮੈਂ ਜ਼ਿਕਰ ਕਰ ਰਿਹਾ, ਜੇ ਉਹ ਚੰਗਾ ਹੁੰਦਾ ਕਿ ਉਹਦੇ ਉੱਤੇ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ, ਜਵਾਬ ਤਾਂ ਦੇ ਨਹੀਂ ਸਕੇ ਉਹਦੇ ਉੱਤੇ ਕਿ ਉਹਨਾਂ ਦਾ ਐਮਸੀ ਜਿਹੜਾ ਉਹ ਕਿਵੇਂ ਗਵਾਹੀਆਂ ਪਾਉਂਦਾ ਫਿਰਦਾ ਇੱਕ ਐਨਡੀਪੀਐਸ ਵਾਲੇ ਕੇਸ ਦੇ ਵਿੱਚ। ਔਰ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਇਹ ਜ਼ੀਰੋ ਟੋਲਰੈਂਸ ਨੀਤੀ ਹੈ ਮਾਨ ਸਾਹਿਬ ਦੀ ਸਰਕਾਰ ਦੀ। ਇਸ ਵੇਲੇ ਕੋਈ ਵੀ ਵਿਅਕਤੀ, ਚਾਹੇ ਉਹ ਐਮਐਲਏ ਨਹੀਂਗਾ, ਚਾਹੇ ਉਹ ਕਿਸੇ ਵੀ ਅਹੁਦੇ ਦੇ ਉੱਤੇ ਕੰਮ ਕਰ ਰਿਹਾ, ਕੋਈ ਵੀ ਵਿਅਕਤੀ ਐਨਡੀਪੀਐਸ ਵਾਲੇ ਕੇਸ ਦੇ ਵਿੱਚ ਕੋਈ ਬੰਦਾ ਫੜਿਆ ਗਿਆ ਤਾਂ ਉਹਦੀ ਸਿਫਾਰਿਸ਼ ਦੇ ਵਾਸਤੇ ਕਿਸੇ ਥਾਣੇ ਕਿਸੇ ਅਫਸਰ ਨੂੰ ਕੋਈ ਫੋਨ ਨਹੀਂ ਕਰੂਗਾ।
ਪੰਨੂ ਸਾਹਿਬ, ਇੱਕ ਜੂਨ ਹੋ ਗਈ ਅੱਜ, ਇਕੱਤੀ ਮਈ ਤੱਕ ਜਿਹੜੇ ਸਭ ਕਿਹਾ ਗਿਆ ਸੀ ਆਮ ਆਦਮੀ ਪਾਰਟੀ ਵੱਲੋਂ ਕਿ ਨਸ਼ਾ ਜਿਹੜਾ ਜੜੋਂ ਖਤਮ ਕਰ ਦਿੱਤਾ। ਓਪੋਜੀਸ਼ਨ ਨੂੰ ਉਹੀ ਮੌਕਾ ਮਿਲਿਆ ਪਿਆ ਵੀ ਕੀ ਇਕੱਤੀ ਮਈ ਲੰਘ ਚੁੱਕੀ ਹੈ ਕਿ ਪੰਜਾਬ ਤੋਂ ਨਸ਼ਾ ਖਤਮ ਹੋ ਗਿਆ ਹੈ? ਉਹਨਾਂ ਨੂੰ ਕੀ ਜਵਾਬ ਹੈ? ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤਾਂ ਉਹਨਾਂ ਵੱਲੋਂ ਕਹਿਣਾ ਕਿ ਘੱਟੋ ਘੱਟ ਅਸੀਂ ਕਦਮ ਤਾਂ ਚੱਕੇ ਨੇ, ਰਿਕਵਰੀਆਂ ਹੋਈਆਂ ਤਾਂ ਹੈ। ਇਹਨਾਂ ਨੂੰ ਕੀ ਜਵਾਬ ਹੈ ਓਪੋਜੀਸ਼ਨ?
ਇੱਕ ਵਾਰੀ ਫੇਰ ਸੁਣ ਲੈਣ ਜਿਹੜੇ ਸਵਾਲ ਉਠਾ ਰਹੇ ਆ। ਉਹ ਡੀਜੀਪੀ ਸਾਹਿਬ ਦੀ ਪ੍ਰੈਸ ਕਾਨਫਰੰਸ ਸੀ। ਡੀਜੀਪੀ ਸਾਹਿਬ ਨੇ ਇਹ ਗੱਲ ਉਹਦੇ ਵਿੱਚ ਕਹੀ ਸੀ ਕਿ ਇਕੱਤੀ ਤਰੀਕ ਤੱਕ ਤੁਹਾਡੇ ਕੋਲੇ ਛੋਟ ਹੈ, ਉਦੋਂ ਬਾਅਦ ਕਿਸੇ ਜਗ੍ਹਾ ਤੋਂ ਨਸ਼ਾ ਜਿਹੜਾ ਬਰਾਮਦ ਹੋਇਆ ਤਾਂ ਉਹਦੀ ਫਿਰ ਜਵਾਬਦੇਹੀ ਅਫਸਰਾਂ ਦੀ ਹੋਊਗੀ। ਔਰ ਉਹ ਜਵਾਬਦੇਹੀ ਕੱਲ ਡੀਜੀਪੀ ਸਾਹਿਬ ਨੇ ਜਿਹੜੀ ਹੈ ਉਹ ਸੈੱਟ ਕਰ ਦਿੱਤੀ ਹੈ।
ਪਰ ਸਾਹਿਬ, ਤੁਹਾਡਾ ਅੱਛਾ ਤਜਰਬਾ ਹੈ ਸਿਆਸਤ ਦੇ ਵਿੱਚ, ਤੁਸੀਂ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਹੈ, ਪੁਲਿਸ ਨੂੰ ਹਰ ਚੀਜ਼ ਦਾ ਪਤਾ ਹੁੰਦਾ। ਇਹ ਕੋਈ ਅੱਜ ਦਾ ਕੋਈ ਨਵਾਂ ਮੁੱਦਾ ਨਹੀਂ ਹੈ, ਇੱਕ ਸਮਾਜਿਕ ਮੁੱਦਾ। ਦੂਜੀਆਂ ਪਾਰਟੀਆਂ ਨੇ ਹਮੇਸ਼ਾ ਹੀ ਵਿਰੋਧ ਕਰਨਾ ਹੁੰਦਾ, ਪਰ ਤੁਹਾਨੂੰ ਨਹੀਂ ਲੱਗਦਾ ਵੀ ਉਹਨਾਂ ਪਾਰਟੀਆਂ ਨੂੰ ਤੁਹਾਡਾ ਸਾਥ ਦੇਣਾ ਚਾਹੀਦਾ, ਕਿਉਂਕਿ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ?
ਬਿਲਕੁਲ ਜੀ, ਅਸੀਂ ਦੇਖੋ ਪਹਿਲੇ ਦਿਨ ਜਿੱਦਣ ਇਹ ਸ਼ੁਰੂ ਹੋਇਆ ਯੁੱਧ ਨਸ਼ਿਆਂ ਵਿਰੁੱਧ ਜਾਂ ਉਸ ਤੋਂ ਬਾਅਦ ਨਸ਼ਾ ਮੁਕਤੀ ਮੋਰਚਾ ਜਿਹੜਾ ਬਣਿਆ, ਅਸੀਂ ਉਦਣ ਵੀ ਕਿਹਾ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਵਾਰੀ ਫੇਰ ਅਪੀਲ ਕਰਦਾ ਜੀ ਹਰੇਕ ਸਿਆਸੀ ਪਾਰਟੀ ਨੂੰ, ਚਾਹੇ ਉਹ ਵਿਰੋਧੀ ਧਿਰਾਂ ਦੇ ਵਿੱਚ ਹੈ, ਸੰਸਥਾਵਾਂ, ਐਨਜੀਓਜ਼, ਸਾਡੀਆਂ ਧਾਰਮਿਕ ਸੰਸਥਾਵਾਂ, ਉਹ ਸਾਰੀਆਂ ਦੀਆਂ ਸਾਰੀਆਂ ਮਿਲ ਕੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਵਾਸਤੇ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਇਹਨਾਂ ਯਤਨਾਂ ਦੇ ਵਿੱਚ ਸਾਥ ਦੇਣ। ਜੇ ਕਿਸੇ ਨੇ ਸਾਥ ਨਹੀਂ ਦੇਣਾ ਤੇ ਘੱਟੋ ਘੱਟ ਉਹ ਵਿਰੋਧ ਨਾ ਕਰਨ, ਉਹ ਲੱਤਾਂ ਨਾ ਖਿੱਚਣ, ਕਿਉਂਕਿ ਜਿਸ ਮੌਕੇ ਜਿਸ ਜਗ੍ਹਾ ਦੇ ਉੱਤੇ ਇਹ ਸਾਡਾ ਮੌਜੂਦਾ ਯੁੱਧ ਪਹੁੰਚ ਚੁੱਕਿਆ, ਇਹ ਰੋਜ਼-ਰੋਜ਼, ਇੱਕ ਇੰਗਲਿਸ਼ ਦੀ ਕਹਾਵਤ ਹੈ ਕਿ every day is not a Christmas day, ਇਹ ਰੋਜ਼-ਰੋਜ਼ ਯੁੱਧ ਇਸ ਲੈਵਲ ਤੱਕ ਨਹੀਂ ਜਾਂਦੇ ਜਿਸ ਲੈਵਲ ਤੱਕ ਇਸ ਵੇਲੇ ਚਲੇ ਗਿਆ ਹੋਇਆ। ਜੇ ਅਸੀਂ ਖੁੰਝੇ ਜਾਂ ਜਿਹੜੀਆਂ ਵਿਰੋਧੀ ਧਿਰਾਂ ਜਿਸ ਕਿਸਮ ਦੇ ਨਾਲ ਸਵਾਲੀਆ ਚਿੰਨ੍ਹ ਜਿਹੜੇ ਉਹ ਕਰ ਰਹੀਆਂ ਨੇ, ਫਿਰ ਕਿਸੇ ਨੇ ਵੀ ਇਸ ਤਰੀਕੇ ਦੇ ਨਾਲ ਇੰਨੀ ਵਚਨਬੱਧਤਾ ਦੇ ਨਾਲ ਇਸ ਯੁੱਧ ਨੂੰ ਇਸ ਲੈਵਲ ਤੱਕ ਨਹੀਂ ਲੈ ਕੇ ਆਉਣਾ।
ਪੰਨੂ ਸਾਹਿਬ, ਇੱਕ ਚੀਜ਼ ਹੋਰ ਵੀ ਹੈ ਵੀ ਕੋਈ ਵੱਡੀਆਂ ਸ਼ਹਿ ਦੇ ਉੱਪਰ ਹੀ ਹੁੰਦਾ ਵੀ ਜੇ ਕਿਸੇ ਦੀ ਵੱਡੀ ਸ਼ਹਿ, ਜਿੱਦਾਂ ਮੈਂ ਗੱਲ ਕੀਤੀ ਹੈ, ਤੁਸੀਂ ਵੀ ਕਿਹਾ, ਸਰਕਾਰਾਂ ਜਿਵੇਂ ਬਦਲਦੀਆਂ ਰਹਿੰਦੀਆਂ, ਕੱਲ ਨੂੰ ਕੋਈ ਹੋਰ ਸਰਕਾਰ ਬਣ ਜਾਂਦੀ ਹੈ ਤਾਂ ਕੀ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਤੁਸੀਂ ਅੱਜ ਇੱਥੇ ਤੱਕ ਸਰਦਾਰ ਭਗਵੰਤ ਸਿੰਘ ਮਾਨ ਲੈ ਕੇ ਆਏ ਨੇ ਕਿ ਉਹਨਾਂ ਦਾ ਸੁਪਨਾ ਸੀ ਵੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਕੀ ਅਗਲੀ ਸਿਆਸੀ ਪਾਰਟੀਆਂ ਜਾਂ ਕਿਸੇ ਕਿਰਦਾਰ ਦੀ ਗੱਲ ਕਰੀਏ ਉਹ ਇਹਨੂੰ ਅੱਗੇ ਲੈ ਕੇ ਜਾਣਗੇ ਜਾਂ ਫਿਰ ਉਹੀ ਮਾਹੌਲ ਬਣ ਜਾਏਗਾ?
ਨਹੀਂ, ਦੇਖੋ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਡਰਾਈਵਸ ਨੇ, ਇਹਦੀਆਂ ਵੱਡੀਆਂ ਮੁਹਿੰਮ ਰੋਜ਼ ਨਹੀਂ ਸ਼ੁਰੂ ਹੁੰਦੀਆਂ ਹੁੰਦੀਆਂ।
ਕਿਉਂਕਿ ਅਸੀਂ ਇਹਦੇ ਉੱਤੇ ਬਹੁਤ ਕੰਮ ਕੀਤਾ ਹੈ। ਅਸੀਂ ਬਕਾਇਦਾ ਤੌਰ ਦੇ ਉੱਤੇ ਨਕਸ਼ਾ ਬਣਾ ਕੇ ਤਿੰਨ ਸਾਲਾਂ ਦੇ ਦੌਰਾਨ ਇੱਕ ਇੱਕ ਚੀਜ਼ ਦੇ ਉੱਤੇ, ਕਿਉਂਕਿ ਅਜੇ ਤੁਸੀਂ ਪਹਿਲਾ ਫੇਜ਼ ਜਿਹੜਾ ਜਿਹੜਾ ਨਸ਼ਾ ਮੁਕਤੀ ਮੋਰਚਾ ਵਾਲਾ ਉਹ ਦੇਖ ਰਹੇ ਹੋ, ਇਹਦੇ ਕਈ ਫੇਜ਼ ਜਿਹੜੇ ਉਹ ਸਾਹਮਣੇ ਆਉਣੇ ਨੇ ਔਰ ਤੁਸੀਂ ਆਪ ਜਿਹੜਾ ਉਹ ਕਹੋਗੇ ਕਿ ਇਸ ਪੱਧਰ ਤੱਕ ਇੰਨਾ ਬਿਲਕੁਲ ਮਾਈਕਰੋ ਮੈਨੇਜਮੈਂਟ ਦੇ ਨਾਲ ਅਸੀਂ ਇਹਨੂੰ ਜਿਹੜਾ ਉਹ ਦੇਖ ਰਹੇ ਹਾਂ। ਇਹ ਕੋਈ ਕਾਗਜ਼ ਭਰਨ ਵਾਲੀ ਗੱਲ ਨਹੀਂ ਕਿ ਇਸ ਲੈਵਲ ਦੇ ਉੱਤੇ ਇਹੋ ਜਿਹਾ ਯੁੱਧ ਮੁੜ ਕੇ ਨਹੀਂ ਆਉਣਾ। ਇਹ ਇੱਕ ਇਤਿਹਾਸਕ ਪੱਖ ਹੈ, ਯਾਦ ਰੱਖਣਾ। ਜਦੋਂ ਕਿਤੇ ਇਮਾਨਦਾਰੀ ਦੇ ਨਾਲ ਇਤਿਹਾਸ ਲਿਖਿਆ ਜਾਊਗਾ, ਜੇ ਅੱਜ ਇਸ ਯੁੱਧ ਦੇ ਵਿਰੋਧ ਯੁੱਧ ਲੜਨ ਵਾਲਿਆਂ ਦਾ ਨਾਮ ਆਊਗਾ ਤੇ ਇਹਦਾ ਵਿਰੋਧ ਕਰਨ ਵਾਲਿਆਂ ਦਾ ਨਾਮ ਵੀ ਆਊਗਾ ਉਹਦੇ ਵਿੱਚ ਕਿ ਆਹ ਆਹ ਲੋਕਾਂ ਨੇ ਉਸ ਵੇਲੇ ਇਹਦਾ ਵਿਰੋਧ ਕੀਤਾ ਸੀਗਾ। ਤੋ ਇਹ ਗੱਲ ਨਾ ਭੁੱਲੋ ਕਿ ਇਤਿਹਾਸ ਦੇ ਵਿੱਚ ਤੁਸੀਂ ਜਿਹੜਾ ਉਹ ਨਾਂ ਕਿਹੜਾ ਲਿਖਾਉਣਾ, ਅੱਗ ਬੁਝਾਉਣ ਵਾਲਾ ਜਾਂ ਤਮਾਸ਼ਬੀਨ ਵਾਲਾ?
ਸਰ, ਯੁੱਧ ਨਸ਼ੇ ਵਿਰੁੱਧ ਦੀ ਜਿਹੜੀ ਤੁਹਾਡੀ ਮੁਹਿੰਮ ਚੱਲ ਰਹੀ ਹੈ, ਇਹਦੇ ਵਿੱਚ ਪ੍ਰਸ਼ਾਸਨ ਵੱਲੋਂ ਪ੍ਰੋਗਰਾਮ ਲਗਾਏ ਜਾ ਰਹੇ ਪਿੰਡਾਂ ਵਿੱਚ, ਪਰ ਕਈ ਐਮਐਲਏ ਵੱਲੋਂ ਜਿਹੜਾ ਉਹਦਾ ਸਮਰਥਨ ਨਹੀਂ ਕੀਤਾ ਜਾ ਰਿਹਾ। ਪ੍ਰੋਗਰਾਮ ਰੱਖਦੇ ਨੇ ਪਰ ਕੈਂਸਲ ਕਰ ਦਿੰਦੇ ਨੇ, ਉਹਨਾਂ ਵਾਸਤੇ ਕੀ ਹੈ?
ਨਹੀਂ, ਵਿਰੋਧ ਨਹੀਂ ਗਾ ਉਹ। ਐਮਐਲਏ ਸਹਿਬਾਨ ਦੀ ਕਿਤੇ ਨਾ ਕਿਤੇ ਹੋਰ ਡਿਊਟੀ ਹੋਣ ਕਰਕੇ, ਉਹਨਾਂ ਦੇ ਰੁਝੇਵੇਂ ਹੋਣ ਕਰਕੇ ਉਹ ਕੈਂਸਲ ਨਹੀਂਗਾ, ਪੋਸਟਪੋਨ ਹੁੰਦਾ। ਕੈਂਸਲ ਤੇ ਪੋਸਟਪੋਨ ਫਰਕ ਹੈ। ਉਹ ਦੁਬਾਰਾ ਉਹਨੂੰ ਕੀਤਾ ਜਾ ਰਿਹਾ। ਜਿਸ ਜਗ੍ਹਾ ਦੇ ਉੱਤੇ ਕਿਤੇ ਪੋਸਟਪੋਨ ਹੋਇਆ, ਇਹ ਨਹੀਂਗਾ ਕਿ ਉੱਥੇ ਦੁਬਾਰਾ ਜਿਹੜਾ ਪ੍ਰੋਗਰਾਮ ਨਹੀਂ ਹੋਊਗਾ। ਕੋਈ ਪਿੰਡ, ਕੋਈ ਵਾਰਡ ਨਹੀਂ ਛੱਡਿਆ ਜਾਊਗਾ।
ਪੰਨੂ ਸਾਹਿਬ, ਜਿਹੜੀ ਭਾਜਪਾ ਸਰਕਾਰ ਹੈ ਹਮੇਸ਼ਾ ਅਕਾਲੀ ਦਲ ਦੀ ਭਾਈਵਾਲ ਰਹੀ। ਜਿਹੜੀ ਅੱਸੀ ਹਜ਼ਾਰ ਇਥਨੋਲ ਦੀ ਆਪਾਂ ਗੱਲ ਕਰ ਰਹੇ ਹਾਂ ਲੀਟਰ ਦੀ, ਇਹ ਗੁਜਰਾਤ ਤੋਂ ਫੜੀ ਗਈ ਹੈ। ਕਿਤੇ ਨਾ ਕਿਤੇ ਲੱਗਦਾ ਵੀ ਅਕਾਲੀ ਦਲ ਜਿਵੇਂ ਭਾਜਪਾ ਦੇ ਨਾਲ ਸੀਗੀ, ਹੁਣ ਵੀ ਭਾਜਪਾ ਅਕਾਲੀ ਦਲ ਮੂਹਰੇ ਆ ਸਕਦੇ ਨੇ ਅਗਰ ਇਸ ਨੂੰ ਜ਼ਿਆਦਾ ਤੁਸੀਂ ਘੋਖ ਕਰੋ ਤਾਂ।
ਨਹੀਂ, ਗੁਜਰਾਤ ਤੋਂ ਫੜੀ ਨਹੀਂ ਗਈ, ਆਈ ਸੀ ਗੁਜਰਾਤ ਤੋਂ, ਫੜੀ ਪੰਜਾਬ ਦੇ ਵਿੱਚ ਗਈ ਹੈ।
ਗੁਜਰਾਤ ਤੋਂ ਆਈ ਸੀ ਤਾਂ ਪੰਜਾਬ ਦੇ ਵਿੱਚ ਫੜੀ ਗਈ ਹੈ। ਭਾਜਪਾ ਸਰਕਾਰ ਜਿਹੜੀ ਕਿ ਉੱਥੇ ਕਈ ਦਹਾਕਿਆਂ ਤੋਂ ਕਹਿ ਲਈਏ ਆਪਾਂ ਗੁਜਰਾਤ ਦੇ ਵਿੱਚ ਕੰਮ ਕਰ ਰਹੀ ਹੈ, ਗੁਜਰਾਤ ਦੇ ਵਿੱਚ ਉਸ ਦੀ ਸਰਕਾਰ ਹੈ, ਉੱਥੋਂ ਇੰਨੀ ਭਾਰੀ ਮਾਤਰਾ ਦੇ ਵਿੱਚ ਇਥਨੋਲ ਆਣੀ ਔਰ ਪੰਜਾਬ ਦੇ ਵਿੱਚ ਲੱਗਦਾ ਸੀ ਵੀ ਇਹ ਨਕਲੀ ਸ਼ਰਾਬ ਬਣੇਗੀ ਤੇ ਫਿਰ ਇੱਕ ਕੋਈ ਵੱਡਾ ਕਾਂਡ ਹੋ ਸਕਦਾ ਸੀ ਜਿਹੜਾ ਪੰਜਾਬ ਪੁਲਿਸ ਨੇ ਫੜਿਆ। ਭਾਜਪਾ ਦਾ ਕਿਤੇ ਨਾ ਕਿਤੇ ਰੋਲ ਹੋ ਸਕਦਾ ਹੈ, ਭਾਜਪਾ ਲੀਡਰਾਂ ਦਾ ਕਿਤੇ ਪਿਛੋਕੜ ਹੋ ਸਕਦਾ ਇਹਦੇ ਪਿੱਛੇ?
ਨਹੀਂ, ਦੇਖੋ, ਅਜੇ ਇਹਦੀ ਇਨਵੈਸਟੀਗੇਸ਼ਨ ਜਿਹੜੀ ਉਹ ਜਾਰੀ ਹੈ। ਮੈਂ ਇਨਵੈਸਟੀਗੇਸ਼ਨ ਦੇ ਇਸ ਪੁਆਇੰਟ ਦੇ ਉੱਤੇ ਕਿਸੇ ਕਿਸਮ ਦੀ ਟਿੱਪਣੀ ਅਜੇ ਨਹੀਂ ਕਰਨੀ ਚਾਹੁੰਦਾ। ਇਨਵੈਸਟੀਗੇਸ਼ਨ ਦੀ ਰਿਪੋਰਟ ਜਿਹੜੀ ਹੈ ਜੀ ਉਹ ਆ ਲੈਣ ਦਿਓ ਕਿ ਕਿਸ ਜਗ੍ਹਾ ਦੇ ਉੱਤੋਂ ਇਹ ਆਈ, ਇਹਦੇ ਪਿੱਛੇ ਕੌਣ ਲੋਕ ਸਨ, ਇਹਦੇ ਟਰੱਕਾਂ ਦੇ ਜਿਹੜੇ ਉਹ ਮਾਲਕ ਵਗੈਰਾ ਕੌਣ ਸਨ। ਇਹਦੇ ਉੱਤੇ ਸਾਡੇ ਜਿਹੜੇ ਆਫੀਸਰ ਨੇ ਪੁਲਿਸ ਦੇ, ਉਹ ਇਨਵੈਸਟੀਗੇਸ਼ਨ ਕਰ ਰਹੇ ਆ।
ਠੀਕ ਹੈ,
ਭਾਜਪਾ ਦਾ ਰੋਲ ਹੋ ਸਕਦਾ ਜੀ ਕਿਤੇ ਕਿਤੇ ਨਾ ਕਿਤੇ ਪਿੱਛੇ?
ਨਹੀਂ, ਜਿੰਨੀ ਦੇਰ ਤੱਕ ਤੁਹਾਡੇ ਕੋਲੇ ਸਾਹਮਣੇ ਕੋਈ ਸੋਲਿਡ ਚੀਜ਼ ਨਹੀਂ ਆ ਜਾਂਦੀ। ਹੁਣ ਅਕਾਲੀ ਦਲ ਵਾਲੇ ਜਿਹੜੇ ਨੇ ਜੀ ਉਹ ਉਹ ਪ੍ਰੈਸ ਕਾਨਫਰੰਸ ਕਰ ਰਹੇ ਆ ਆਹ ਜਿਹੜੇ ਜੀ ਬਾਰ-ਬਾਰ ਕਿ ਨਹੀਂ ਉਹ ਨਹੀਂ ਹੈਗਾ। ਇਹਨਾਂ ਦਾ ਰੋਲ ਤਾਂ ਸਾਹਮਣੇ ਆ ਗਿਆ ਜੀ। ਜਦੋਂ ਉਹ ਆਊਗਾ ਉਦੋਂ ਤੁਹਾਨੂੰ ਉਹਦੀ ਫੋਟੋ ਦਿਖਾ ਦਾਂਗੇ।
ਠੀਕ ਹੈ
ਜਾਂ ਪਿੰਡਾਂ 'ਚ ਡਰਾਈਵ ਲਈ ਜਾਂਦੇ ਤੁਹਾਡੇ ਐਮਐਲਏ ਮਿਨਿਸਟਰ ਦੀ ਨਸ਼ੇ ਯੁੱਧ ਨਸ਼ੇ ਵਿਰੁੱਧ, ਤਾਂ ਕਿਸਾਨਾਂ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ, ਵਿਰੋਧ ਵਿੱਚ। ਕਈ ਜਗ੍ਹਾ ਕਿਸਾਨ ਨਸ਼ਾ ਤਸਕਰਾਂ ਨੂੰ ਛੁਡਾਉਣ ਵੀ ਆਏ ਥਾਣੇ ਤੋਂ, ਉਹਦੇ ਬਾਰੇ ਕੀ?
ਤੇ ਜੇ ਕੋਈ ਨਸ਼ਾ ਤਸਕਰਾਂ ਨੂੰ ਕੋਈ ਵੀ ਜਿਹੜਾ ਛਡਾ ਰਿਹਾ, ਕਿਸਾਨਾਂ ਨੇ ਕਿਸੇ ਜਗ੍ਹਾ ਦੇ ਉੱਤੇ ਵੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਆ, ਇਹਦਾ ਵਿਰੋਧ ਨਹੀਂ ਕੀਤਾ। ਜੇ ਕਿਸੇ ਜਗ੍ਹਾ ਦੇ ਉੱਤੇ ਉਹ ਕੋਈ ਸਵਾਲ ਕਰ ਰਹੇ ਨੇ, ਕੋਈ ਏਡੀ ਗੱਲ ਨਹੀਂ ਹੈਗੀ। ਇਸ ਡਰਾਈਵ ਦਾ ਬਿਲਕੁਲ ਵੀ ਵਿਰੋਧ ਨਹੀਂ ਹੈ ਕਿ ਮੈਨੂੰ ਤੁਸੀਂ ਕੋਈ ਬਿਆਨ ਦਿਖਾ ਦਿਓ ਕਿ ਕਿਸੇ ਨੇ ਇਹ ਕਿਹਾ ਹੋਵੇ ਕਿ ਅਸੀਂ ਇਸ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਅਸੀਂ ਇਹਦਾ ਹੀ ਵਿਰੋਧਤਾ ਕਰ ਰਹੇ ਹਾਂ। ਕਿਸਾਨ ਸਾਡੇ ਨੇ, ਸਾਡੇ ਵਿੱਚੋਂ ਨੇ, ਉਹਨਾਂ ਦੇ ਪੁੱਤ ਧੀਆਂ ਜਿਹੜੇ ਨੇ ਉਹ ਇਸੇ ਸੁਸਾਇਟੀ ਦੇ ਵਿੱਚ ਨੇ। ਜਿਹੜਾ ਨਸ਼ਾ ਆ ਉਹ ਇਹ ਘਰ ਵੇਖ ਕੇ ਥੋੜੀ ਜਾਂਦਾ ਜੀ, ਉਹ ਕਿਸਾਨਾਂ ਦੇ ਘਰਾਂ ਦੇ ਵਿੱਚ ਕਿਤੇ ਥੋੜਾ ਆ ਜੀ। ਵੱਡੀ ਗਿਣਤੀ ਦੇ ਵਿੱਚ ਪੰਜਾਬ 'ਚ ਕਿਸਾਨ ਰਹਿੰਦੇ ਆ, ਉਹਨਾਂ ਦੇ ਘਰਾਂ ਦੇ ਵਿੱਚ ਵੀ ਤਾਂ ਵੜਿਆ ਹੋਇਆ, ਇਸ ਕਰਕੇ ਉਹ ਵਿਰੋਧ ਨਹੀਂ ਕਰ ਰਹੇ ਕਿਸੇ ਜਗ੍ਹਾ।
ਜਿਹੜੀ ਵਿਰੋਧੀ ਪਾਰਟੀਆਂ ਦੇ ਵੋਟਰ ਨੇ ਜੀ, ਚਾਹੇ ਉਹ ਕਾਂਗਰਸ ਦੀ ਗੱਲ ਕਰੀਏ, ਬੀਜੇਪੀ ਦੀ ਗੱਲ ਕਰੀਏ, ਜਿਹੜੇ ਪਿੰਡਾਂ ਦੇ ਵਿੱਚ ਨੇ, ਉਹ ਉਹ ਲੇਡੀਜ਼ ਦਾ ਭਰਪੂਰ ਸਮਰਥਨ ਮਿਲ ਰਿਹਾ।
ਦੇਖੋ, ਜਦੋਂ ਵੀ ਕਿਤੇ ਜਦੋਂ ਨਹੀਂ ਜਦੋਂ ਜੰਗ ਹੁੰਦੀ ਹੈ ਨਾ, ਮੈਂ ਨਸ਼ਿਆਂ ਦੇ ਮਾਮਲੇ 'ਚ ਕਹੂੰਗਾ, ਜਦੋਂ ਜੰਗ ਵੀ ਹੁੰਦੀ ਹੈ ਕੋਈ ਵੀ, ਤੇ ਉਹ ਕਿਸੇ ਵੀ ਮੁਲਕ ਦੇ ਫੌਜੀ ਜਿਹੜੇ ਸ਼ਹੀਦ ਹੋਣ, ਉਹਦਾ ਭੁਗਤਦੀ ਇੱਕ ਔਰਤ ਹੈ।
ਡਾਇਰੈਕਟਲੀ ਔਰ ਇਨਡਾਇਰੈਕਟਲੀ, ਹਾਂਜੀ।
ਇਸੇ ਤਰੀਕੇ ਦੇ ਨਾਲ ਨਸ਼ਾ ਆ ਜਿਹੜਾ ਚਿੱਟਾ ਆ, ਜਦੋਂ ਉਹਦਾ ਅਸਰ ਕਿਸੇ ਜਗ੍ਹਾ ਦੇ ਉੱਤੇ ਜਾਂਦਾ, ਉਹ ਔਰਤ ਭੁਗਤਦੀ ਆ। ਉਹ ਕਿਸੇ ਮਾਂ ਦਾ ਪੁੱਤ ਹੈ, ਕਿਸੇ ਭੈਣ ਦਾ ਭਰਾ ਹੈ, ਕਿਸੇ ਪਤਨੀ ਦਾ ਉਹ ਪਤੀ ਹੈ। ਇਸ ਕਰਕੇ ਔਰਤਾਂ ਜਿਹੜੀਆਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਸਾਡੀ ਇਸ ਡਰਾਈਵ ਦੇ ਵਿੱਚ ਸਹਿਯੋਗ ਕਰ ਰਹੀਆਂ ਨੇ, ਕਿਉਂਕਿ ਘਰਾਂ ਦੇ ਘਰ ਜਦੋਂ ਤਬਾਹ ਹੋਏ ਨੇ ਸਾਡੇ ਪੰਜਾਬ ਦੇ ਵਿੱਚ, ਤਾਂ ਸਭ ਤੋਂ ਵੱਧ ਔਰਤਾਂ ਨੇ ਹੀ ਭੁਗਤਿਆ।
ਠੀਕ ਹੈ ਸਰ।
Thank you sir.
Property बेचने और खरीदने के लिए संपर्क करें फेयर डील प्रॉपर्टीज।